ਸੰਤ ਸ਼ਰਨ ਜੋ ਜਨ ਪਰੈ, ਸੋ ਜਨ ਉਦਰਨ ਹਾਰ। ਸੰਤ ਕੀ ਨਿੰਦਾ ਨਾਨਕਾ, ਬਹੜ ਬਹੜ ਅਵਤਾਰ।
ਬੋਲੀਏ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਪੇਖ ਭਗਵਾਨ ਕੀ ਆਪ ਆਪਣੇ ਸ਼੍ਰੀ ਗੁਰੂਦੇਵ ਮਹਾਰਾਜ ਕੀ
ਕੀ ਜੈ, ਕੀ ਜੈ, ਕੀ ਜੈ।
ਆਓ ਅੱਜ ਆਪ ਜੀ ਦੀ ਕਚਹਿਰੀ ਵਿੱਚ ਦਾਸ ਓੰਕਾਰ ਮਾਝੀ ਮੇਰੇ ਨਾਲ ਅੱਜ ਮਹੰਤ ਸਤਪਾਲ ਗਿਰੀ ਜੀ ਨਲਾਸ ਸੁਖਦੇਵ ਰਾਮ ਜੀ ਲੱਡੇ ਤੋਂ ਸੰਤਾਂ ਦੇ ਪਾਵਨ ਚਰਨ ਕਮਲਾਂ ਵਿੱਚ ਇੱਕ ਭਜਨ ਬੋਲਣ ਦਾ ਯਤਨ ਕਰਦੇ ਹਾਂ। ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਫਰਮਾਨ ਹੈ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ।
ਰਾਮ।
ਜੁਗਾਂ ਜੁਗਾਂ ਤੋਂ ਸੰਤਾਂ ਦੇ ਕਾਰਜ ਭਗਵਾਨ ਜਿਵੇਂ ਕਰਾਵਣ ਵਾਸਤੇ ਆ ਰਹੇ ਨੇ। ਆਓ ਸੰਤਾਂ ਦੀ ਮਹਿਮਾ ਦੀ ਪ੍ਰਥਾਏ ਇੱਕ ਭਜਨ ਮਾਝੀ ਵਾਲਾ ਕਵੀਸ਼ਰੀ ਜਥਾ ਸੰਗਤ ਦੇ ਪਾਵਨ ਚਰਨ ਕਮਲਾਂ 'ਚ ਬੇਨਤੀ ਹੈ, ਇਉਂ ਕਰ ਰਹੇ ਨੇ।
ਕਾਰਜ ਸੰਤਾਂ ਦੇ ਆਪ ਕਰਾਵਣ ਆਇਆ, ਕਾਰਜ ਸੰਤਾਂ ਦੇ।
ਸੰਤ ਰੂਪ ਭਗਵਾਨ ਜੀ,
ਸੰਤ ਰੂਪ ਭਗਵਾਨ ਜੀ,
ਖੁਦ ਕਹਿੰਦੇ ਘਨ ਸ਼ਾਮ ਜੀ,
ਖੁਦ ਕਹਿੰਦੇ ਘਨ ਸ਼ਾਮ ਜੀ।
ਪੂਰਨ ਸੰਤ ਮਿਲੇ ਮੇਰਾ ਦਰਸ਼ਨ ਪਾਇਆ, ਕਾਰਜ ਸੰਤਾਂ ਦੇ।
ਸੰਤਾਂ ਦੇ ਆਪ ਕਰਾਵਣ ਆਇਆ, ਕਾਰਜ ਸੰਤਾਂ ਦੇ। ਸੰਤਾਂ ਦੇ ਆਪ ਕਰਾਵਣ ਆਇਆ, ਕਾਰਜ ਸੰਤਾਂ ਦੇ।
ਜਪਦੇ ਰਾਮ ਜਪਾਉਂਦੇ ਨੇ,
ਜਪਦੇ ਰਾਮ ਜਪਾਉਂਦੇ ਨੇ,
ਸ਼ੁਭ ਕਾਰਜ ਕਰਵਾਉਂਦੇ ਨੇ,
ਸ਼ੁਭ ਕਾਰਜ ਕਰਵਾਉਂਦੇ ਨੇ।
ਭੁੱਲਿਆਂ ਨੂੰ ਮਾਰਗ ਆਪ ਦਿਖਾਇਆ, ਕਾਰਜ
ਸੰਤਾਂ ਦੇ। ਸੰਤਾਂ ਦੇ ਆਪ ਕਰਾਵਣ ਆਇਆ, ਕਾਰਜ ਸੰਤਾਂ ਦੇ।
ਸੰਤ ਬਚਨ ਹੈ ਅੰਮ੍ਰਿਤ ਬਾਣੀ,
ਸੰਤ ਬਚਨ ਹੈ ਅੰਮ੍ਰਿਤ ਬਾਣੀ,
ਸੁਣ ਸੁਣ ਕੇ ਸਭ ਤਰਨ ਪਰਾਣੀ,
ਸੁਣ ਸੁਣ ਕੇ ਸਭ ਤਰਨ ਪਰਾਣੀ।
ਰਸ਼ਨਾ ਤੇ ਪ੍ਰਭੂ ਡੇਰਾ ਲਾਇਆ, ਕਾਰਜ
ਸੰਤਾਂ ਦੇ। ਸੰਤਾਂ ਦੇ ਆਪ ਕਰਾਵਣ ਆਇਆ, ਕਾਰਜ ਸੰਤਾਂ ਦੇ।
ਰੱਬ ਇਹਨਾਂ ਨੂੰ ਖੋਜਦਾ।
ਰੱਬ ਇਹਨਾਂ ਨੂੰ ਖੋਜਦਾ।
ਅੰਤ ਨ ਸਾਧੂ ਚੋਜਦਾ।
ਅੰਤ ਨ ਸਾਧੂ ਚੋਜਦਾ।
ਇਹਨਾਂ ਮਸਤਾਂ ਦਾ, ਇਹਨਾਂ ਮਸਤਾਂ ਦਾ ਭੇਦ ਕਿਸੇ ਨਾ ਪਾਇਆ।
ਕਾਰਜ ਸੰਤਾਂ ਦੇ, ਸੰਤਾਂ ਦੇ ਆਪ ਕਰਾਵਣ ਆਇਆ ਕਾਰਜ ਸੰਤਾਂ ਦੇ।
ਸਾਧੂ ਜਦੋਂ ਬੁਲਾਉਂਦੇ ਨੇ,
ਸਾਧੂ ਜਦੋਂ ਬੁਲਾਉਂਦੇ ਨੇ,
ਹਰ ਦੌੜੇ ਦੌੜੇ ਆਉਂਦੇ ਨੇ।
ਹਰ ਦੌੜੇ ਦੌੜੇ ਆਉਂਦੇ ਨੇ।
ਜਿੱਥੇ ਵੀ ਜਿਸ ਨੇ ਜਦੋਂ ਬੁਲਾਇਆ ਕਾਰਜ
ਸੰਤਾਂ ਦੇ, ਸੰਤਾਂ ਦੇ ਆਪ ਕਰਾਵਣ ਆਇਆ ਕਾਰਜ ਸੰਤਾਂ ਦੇ।
ਗਊਆਂ ਨੂੰ ਮੋੜੇ ਲਾਉਂਦੇ ਨੇ,
ਗਊਆਂ ਨੂੰ ਮੋੜੇ ਲਾਉਂਦੇ ਨੇ,
ਖੁਦ ਬੈਠੇ ਭਾਂਤ ਪਰਾਉਂਦੇ ਨੇ।
ਖੁਦ ਬੈਠੇ ਭਾਂਤ ਪਰਾਉਂਦੇ ਨੇ।
ਚੱਲਣ ਭੰਡਾਰੇ ਜੀ ਬਣ ਕਬੀਰ ਸਾਹਿਬ ਹੈ ਆਇਆ।
ਕਾਰਜ ਸੰਤਾਂ ਦੇ, ਸੰਤਾਂ ਦੇ ਆਪ ਕਰਾਵਣ ਆਇਆ ਕਾਰਜ ਸੰਤਾਂ ਦੇ।
ਸੰਤਾਂ ਤੋਂ ਵਾਰੇ ਵਾਰੇ,
ਸੰਤਾਂ ਤੋਂ ਵਾਰੇ ਵਾਰੇ,
ਹਨ ਚੋਜ ਜਗਤ ਤੋਂ ਨਿਆਰੇ।
ਹਨ ਚੋਜ ਜਗਤ ਤੋਂ ਨਿਆਰੇ।
ਇਹਨਾਂ ਸੰਤਾਂ ਨੇ, ਇਹਨਾਂ ਸੰਤਾਂ ਨੇ ਰੱਬ ਨੂੰ ਵੀ ਕੰਮ ਲਗਾਇਆ।
ਕਾਰਜ ਸੰਤਾਂ ਦੇ, ਸੰਤਾਂ ਦੇ ਆਪ ਕਰਾਵਣ ਆਇਆ ਕਾਰਜ ਸੰਤਾਂ ਦੇ।
ਸੰਤ ਸ਼ਰਨ ਜੋ ਆਉਂਦੇ ਨੇ,
ਸੰਤ ਸ਼ਰਨ ਜੋ ਆਉਂਦੇ ਨੇ,
ਸਭ ਮੁਕਤ ਪਦਾਰਥ ਪਾਉਂਦੇ ਨੇ।
ਸਭ ਮੁਕਤ ਪਦਾਰਥ ਪਾਉਂਦੇ ਨੇ।
ਲੇਖ ਕਵਿਤਾ ਨੂੰ, ਲੇਖ ਕਵਿਤਾ ਨੂੰ ਓੰਕਾਰ ਨੇ ਸ਼ੁਕਰ ਮਨਾਇਆ।
ਕਾਰਜ ਸੰਤਾਂ ਦੇ, ਸੰਤਾਂ ਦੇ ਆਪ ਕਰਾਵਣ ਆਇਆ ਕਾਰਜ ਸੰਤਾਂ ਦੇ, ਸੰਤਾਂ ਦੇ ਆਪ ਕਰਾਵਣ ਆਇਆ ਕਾਰਜ ਸੰਤਾਂ ਦੇ।
ਬੋਲੇ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ
ਚੰਦਰ ਭਗਵਾਨ ਕੀ ਜੈ, ਕੀ ਜੈ।
ਲੇਖ ਭਗਵਾਨ ਕੀ ਜੈ।